ਐਤਵਾਰ ਨੂੰ ਬੀਸੀ ਦੇ ਪੂਰਬੀ ਕੁਟੇਨੇ ਖੇਤਰ ਦੇ ਵਿੱਚ ਜੰਗਲ ਦੀ ਅੱਗ ਦੇ ਕਾਰਨ ਪ੍ਰਸਿੱਧ ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਨੂੰ ਖਾਲੀ ਕਰਵਾਉਣ ਦੀਆਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ ਅਤੇ ਬੰਦ ਕਰ ਦਿੱਤਾ ਗਿਆ ਹੈ। ਪੂਰਬੀ ਕੋਟੇਨੇ ਦੇ ਖੇਤਰੀ ਜ਼ਿਲ੍ਹੇ ਦੁਆਰਾ ਸ਼ਨੀਵਾਰ ਦੇਰ ਰਾਤ ਨੂੰ ਤਿੰਨ ਨਾਗਰਿਕ ਪਤਿਆਂ ਅਤੇ ਪਾਰਕ ਦੇ ਨਾਲ ਲੱਗੇ ਕਈ ਖੇਤਰ, ਜਿਹਦੇ ਵਿੱਚ ਬੁਗਾਬੋ ਫਾਲਸ ਅਤੇ ਬੁਗਾਬੋ ਸੇਪਟੇਟ ਮਨੋਰੰਜਨ ਸਥਾਨ ਅਤੇ ਸੀ ਐਮ ਐਚ ਲੌਜ ਸ਼ਾਮਲ ਨੇ, ਉਹਨਾਂ ਦੇ ਲਈ ਇੱਕ ਨਿਕਾਸੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ। ਪੂਰਬੀ ਕੋਟੇਨੇ ਦੇ ਖੇਤਰੀ ਜ਼ਿਲ੍ਹੇ ਨੇ ਬੁਗਾਬੂ ਫਾਲਸ ਮਨੋਰੰਜਨ ਸਥਾਨ ਅਤੇ ਪਾਰਕ ਦੇ ਨੇੜੇ ਦੇ ਹੋਰ ਖੇਤਰ ਦੇ ਲਈ ਚੇਤਾਵਨੀ ਜਾਰੀ ਕੀਤੀ ਹੈ। ਦੋ ਹਫ਼ਤੇ ਪਹਿਲਾਂ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਕਾਰਨ ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਦੇ ਮੁੱਖ ਖੇਤਰ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਸੀ, ਜਦੋਂ ਲਗਭਗ ਸੱਠ ਕੈਂਪਰਾਂ ਤੇ ਹਾਈਕਰਾਂ ਨੂੰ ਹੈਲੀਕਾਪਟਰ ਰਾਹੀਂ ਬਾਹਰ ਕੱਢਣਾ ਪਿਆ ਸੀ। ਹੁਣ ਬੀਸੀ ਪਾਰਕਸ ਆਪਣੀ ਵੈਬਸਾਈਟ ਉੱਤੇ ਕਹਿੰਦਾ ਹੈ ਕਿ ਨੇੜਲੇ ਸਿਲਵਰ ਬੇਸਿਨ ਜੰਗਲ ਦੀ ਅੱਗ ਤੇਜ਼ੀ ਦੇ ਨਾਲ ਵੱਧ ਰਹੀ ਹੈ ਅਤੇ ਏਜੰਸੀ ਨੂੰ ਨਤੀਜੇ ਵਜੋਂ ਪਾਰਕ ਦੇ ਹੋਰ ਭਾਗਾਂ ਦੇ ਬੰਦ ਹੋਣ ਦੀ ਉਮੀਦ ਹੈ। ਇਸ ਮੌਕੇ ਬੋਲਦੇ ਹੋਏ ਏਜੰਸੀ ਨੇ ਕਿਹਾ ਕਿ ਇਸ ਦੇ ਨਾਲ ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਅਤੇ ਹੋਰ ਖੇਤਰ ਬੰਦ ਹੋ ਜਾਣਗੇ। ਕਿਰਪਾ ਕਰਕੇ ਇਸ ਸਮੇਂ ਇਸ ਖੇਤਰ ਦਾ ਦੌਰਾ ਨਾ ਕਰੋ। ਇੱਕ ਇਲਾਕਾਈ ਚੇਤਾਵਨੀ ਦਾ ਅਰਥ ਹੈ ਕਿ ਇਲਾਕੇ ਦੇ ਲੋਕ ਇੱਕ ਪਲ ਦੀ ਸੂਚਨਾ ਉੱਤੇ ਜਾਣ ਦੇ ਲਈ ਤਿਆਰ ਹੋਣੇ ਚਾਹੀਦੇ ਨੇ, ਜਦੋਂ ਇਲਾਕਾਈ ਆਦੇਸ਼ ਦਾ ਅਰਥ ਹੈ ਕਿ ਲੋਕਾਂ ਨੂੰ ਤੁਰੰਤ ਇੱਕ।